ਸਿਕੰਦਰ ਜ਼ਿੰਦਗੀ ਦਾ ਉਹੀ ਬਣਦਾ ਜਿਹੜੀਆਂ ਮੁਸ਼ਕਲਾਂ ਨੂੰ ਹੱਸ ਕੇ ਜਰ ਲੈਂਦਾ। ਜ਼ਿੰਦਗੀ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਨੇ, ਤਕਲੀਫਾਂ ਆਉਂਦੀਆਂ ਨੇ, ਹੱਸ ਕੇ ਉਹਨਾਂ ਦਾ ਮੁਕਾਬਲਾ ਕਰ ਦਿੰਦਾ। ਅੱਜ ਅਸੀਂ ਤੁਹਾਨੂੰ ਅਜਿਹੀ ਸ਼ਖਸ ਦੇ ਨਾਲ ਮਿਲਾਵਾਂਗੇ, ਅਪਾਹਿਜ ਨੇ, Handicaped ਨੇ, ਪਰ ਫਿਰ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਕਰਦੇ ਨੇ। ਕਿੰਨੀਆਂ ਕੁ ਫਿਰ ਮੁਸ਼ਕਲਾਂ ਆਈਆਂ ਨੇ, ਕਿਵੇਂ ਤੁਹਾਡੇ ਨਾਲ ਇਹ ਹਾਦਸਾ ਹੋਇਆ, ਕਿੱਦਾਂ ਤੁਸੀਂ ਅਪਾਹਿਜ ਬਣੇ, ਥੋੜਾ ਦੱਸੋਗੇ?
ਮੈਮ, ਮੇਰਾ ਐਕਸੀਡੈਂਟ ਹੋ ਗਿਆ ਸੀ। ਮੈਂ ਗੁਰਾਇਆ ਫਿਲੌਰ ਦੇ ਲਾਗੇ ਗੁਰਾਇਆ, ਉੱਥੇ ਰਾਤ ਨੂੰ ਮੈਮ ਐਕਸੀਡੈਂਟ ਹੋਇਆ, ਕਾਰ ਨਾਲ ਐਕਸੀਡੈਂਟ ਹੋ ਗਿਆ ਜੀ। ਉਹਦੇ ਵਿੱਚ ਫਿਰ ਗੱਡੀ ਦੋਵਾਂ ਲੱਤਾਂ ਤੇ ਮੇਰੇ ਚੜ ਗਈ ਸੀ, ਮੈਂ ਡਿੱਗ ਗਿਆ ਸੀ ਕਿੱਦਾਂ ਟਕਰਾ ਕੇ ਜੋ ਵੀ, ਤੇ ਦੋਵਾਂ ਲੱਤਾਂ ਚੜ ਗਈ, ਆਹ ਲੱਤੀ ਹੱਡੀ ਉੱਥੇ ਮਿਸਿੰਗ ਹੋ ਗਈ ਤੇ ਇਹ ਤਾਂ ਫਿਰ ਕੱਟਣੀ ਪਈ।
ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ, ਕੀ ਕੰਮ ਕਰਦੇ ਹੋ?
ਮੈਮ, ਮੇਰੇ ਕੋਲ ਆਟੋ ਹੀ ਸੀਗਾ, ਉਹ ਈ ਰਿਕਸ਼ਾ ਬੈਟਰੀ ਵਾਲਾ।
ਅੱਛਾ ਜੀ।
ਉਹ ਮੈਂ ਚਲਾ ਕੇ ਮੈਂ ਆਪਣਾ ਮਾੜਾ ਮੋਟਾ ਜਿੰਨਾ ਕੁ ਚਲੋ ਰੋਟੀ ਪਾਣੀ ਦੁੱਧ ਬੱਚੇ ਦਾ ਉਹ ਜੋਗਾ ਮੈਂ ਕਰ ਲੈਂਦਾ ਹਨਾ। ਤੇ ਉਹ ਮੇਰੇ ਉਹ ਵੀ ਐਕਚੁਅਲੀ 2-3 ਦਿਨ ਹੋ ਗਏ ਆ ਤੇ ਮੇਰਾ ਨਾ ਆਟੋ ਬੈਟਰੀਆਂ ਖਰਾਬ ਸੀ, ਉਹ ਉਹਨਾਂ ਦੇ ਮਾਲਕ ਹੀ ਨਹੀਂ ਪਵਾ ਕੇ ਦਿੱਤੀਆਂ, ਕੋਈ ਪ੍ਰੋਬਲਮ ਹੋ ਗਈ ਦਾ ਨਾ। ਤੇ ਹੁਣ ਤੇ 2-3 ਦਿਨ ਹੋ ਗਏ ਬੜੀ ਪ੍ਰੋਬਲਮ ਵੀ, ਹੁਣ ਜਿਹੜਾ ਮੈਂ ਕਮਾਉਣ ਡਿਆ ਸੀ ਕਮਾਉਣਾ ਵੀ ਬੰਦ ਹੋ ਗਿਆ ਹਨਾ। ਤੇ ਫਿਰ ਹੁਣ ਇਦਾਂ ਹੀ ਮਾੜਾ ਮੋਟਾ ਮੈਨੂੰ ਦੁੱਧ ਖਰਚੇ ਤੋਂ ਵੀ ਮੈਂ ਆਵਾਜ਼ਾਰ ਹੋ ਗਿਆ ਆਪਣੇ ਤੋਂ। ਸਕਿਨ ਦੀ ਐਲਰਜੀ ਹੋ ਗਈ, ਬਲੱਡ ਚੇਂਜ ਹੋਣ ਤੋਂ ਬਾਅਦ ਸਾਰਾ ਬਲੱਡ ਚੇਂਜ ਹੋਇਆ। ਸਕਿਨ ਦੀ ਐਲਰਜੀ ਉੱਤੋਂ ਲੱਤ ਹੋ ਗਈ ਮੇਰੀ, ਗਲਾਸ ਮੈਂ ਪਾਣੀ ਤੇ ਚੁੱਕ ਕੇ ਨਹੀਂ ਤੁਰ ਸਕਦਾ। ਉਹ ਮੇਰੀ ਵਾਈਫ, ਚਲੋ ਪ੍ਰਮਾਤਮਾ ਨੇ ਵੀ ਲਿਖਿਆ ਲੋ, ਇਸ ਟਾਈਮ ਪਤਾ ਲੱਗਦਾ ਵੀ ਲੇਖ ਚੰਗੇ ਸੀਗੇ ਵੀ ਇਸ ਟਾਈਮ ਜੁੜੀ ਹੋਈ ਹੈ, ਨਹੀਂ ਤੇ ਲੱਤਾਂ ਵਾਲਿਆਂ ਨੂੰ ਛੱਡ ਕੇ ਚੱਲ ਜਾਂਦੀਆਂ ਜਿਹੜੀਆਂ ਨਹੀਂ ਰਹਿ ਪਾਉਂਦੀਆਂ, ਐਡਜਸਟਮੈਂਟ ਜੋ ਵੀ ਹੈ। ਮੈਂ ਸੱਤਵਾਂ ਈ ਰਿਕਸ਼ਾ ਚੇਂਜ ਕੀਤਾ ਹੁਣ, ਕੋਈ ਨਹੀਂ ਤਰਸ ਖਾਂਦਾ ਵੀ ਇਹਦਾ ਈ ਰਿਕਸ਼ਾ ਨੂੰ ਸਹੀ ਦੇ ਦਈਏ ਜਾਂ ਇਹਨਾਂ ਕੋ ਮਾੜੀ ਨਾ ਕਰੀਏ। ਮੈਂ ਇਹ ਵੀ ਨਹੀਂ ਕਹਿੰਦਾ ਮੇਰਾ ਕਿਰਾਇਆ ਛੱਡ ਦਿਓ ਵੀ ਮੈਂ ਪਾਈ ਜਾਂ ਨਹੀਂ, ਮੈਂ ਦਊਂਗਾ ਵੀ, ਮੈਂ ਦਿੰਦਾ, ਵੱਧ ਵੀ ਦਿੰਦਾ ਰਿਹਾ ਕਈਆਂ ਨੂੰ, ਪਰ ਕਿਸੇ ਨੇ ਤਰਸ ਨਹੀਂ ਕਰਦਾ ਬਈ। ਸੱਤਵੀਂ ਗੱਡੀ, ਉਸ ਤੋਂ ਬਾਅਦ ਫੇਰ ਅੱਜ ਗੱਡੀ ਤੋਂ ਬਗੈਰ ਬੈਠਾ ਘਰ।
ਬੇਰੁਜ਼ਗਾਰ ਹੋ ਫਿਲਹਾਲ?
ਬੇਰੁਜ਼ਗਾਰ ਆ। ਹੁਣ ਮੈਂ ਆਟੋ ਲੱਭ ਰਿਹਾ ਵੀ ਜੇ ਕਿਸੇ ਤੋਂ, ਹਾਂ ਵੀ ਕਿਸੇ ਤੋਂ ਰੈਂਟ ਤੇ ਵੀ ਹੈਗਾ ਵੀ ਭਾਵੇਂ ਰੈਂਟ ਤੇ ਦਿਲਾ ਦਿਓ, ਤੇ ਮੈਨੂੰ ਇਸ ਟਾਈਮ ਲੋੜ ਹੈ ਆਟੋ ਦੀ ਬਹੁਤ। ਮੇਰਾ ਦੁੱਧ ਤੱਕ ਬੱਚੇ ਦਾ ਮੈਂ ਨਹੀਂ ਲਿਆ ਪਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਜ਼ਿੰਦਗੀ ਹਮੇਸ਼ਾ ਹੀ ਬਹੁਤ ਸਾਰੇ ਸੰਘਰਸ਼ ਸਾਨੂੰ ਦਿਖਾਉਂਦੀ ਰਹਿੰਦੀ ਹੈ। ਸੋ ਕਹਿੰਦੇ ਹੁੰਦੇ ਆ ਵੀ ਸਿਕੰਦਰ ਜ਼ਿੰਦਗੀ ਦਾ ਉਹੀ ਬਣਦਾ ਜਿਹੜੀਆਂ ਮੁਸ਼ਕਲਾਂ ਨੂੰ ਹੱਸ ਕੇ ਜਰ ਲੈਂਦਾ। ਜ਼ਿੰਦਗੀ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਨੇ, ਤਕਲੀਫਾਂ ਆਉਂਦੀਆਂ ਨੇ, ਹੱਸ ਕੇ ਉਹਨਾਂ ਦਾ ਮੁਕਾਬਲਾ ਕਰ ਦਿੰਦਾ। ਅੱਜ ਅਸੀਂ ਤੁਹਾਨੂੰ ਅਜਿਹੀ ਸ਼ਖਸ ਦੇ ਨਾਲ ਮਿਲਾਵਾਂਗੇ, ਅਪਾਹਿਜ ਨੇ, Handicaped ਨੇ, ਪਰ ਫਿਰ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਮਿਹਨਤ ਕਰਦੇ ਨੇ। ਸੋ ਬਹੁਤ ਸਾਰੀ ਉਹਨਾਂ ਦੀਆਂ ਲੋੜਾਂ ਨੇ, ਕੀ ਕੀ ਉਹਨਾਂ ਦੇ ਨਾਲ ਹੋਇਆ, ਅੱਜ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਭ ਤੋਂ ਪਹਿਲਾਂ ਨਾਮ ਦੱਸ ਦਿਓ ਸਰ ਆਪਣਾ।
ਮੈਮ, ਇੰਦਰਜੀਤ ਸਿੰਘ ਮੇਰਾ ਨਾਮ ਹੈ ਜੀ।
ਇੰਦਰਜੀਤ ਸਿੰਘ ਨਾਮ ਆ। ਸਰ, ਜਿਵੇਂ ਤੁਸੀਂ Handicaped ਹੋ, ਅਸੀਂ ਵੈਸੇ ਵੀ ਤੁਹਾਨੂੰ ਮਿਲੇ ਸੀਗੇ ਪਹਿਲਾਂ ਵੀ। ਸੋ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ, ਕੀ ਕੰਮ ਕਰਦੇ ਹੋ?
ਮੈਮ, ਮੇਰੇ ਕੋਲ ਆਟੋ ਹੀ ਸੀਗਾ, ਉਹ ਈ ਰਿਕਸ਼ਾ ਬੈਟਰੀ ਵਾਲਾ।
ਅੱਛਾ ਜੀ।
ਉਹ ਮੈਂ ਚਲਾ ਕੇ ਮੈਂ ਆਪਣਾ ਮਾੜਾ ਮੋਟਾ ਜਿੰਨਾ ਕੁ ਚਲੋ ਰੋਟੀ ਪਾਣੀ ਦੁੱਧ ਬੱਚੇ ਦਾ ਉਹ ਜੋਗਾ ਮੈਂ ਕਰ ਲੈਂਦਾ ਹਨਾ। ਤੇ ਉਹ ਮੇਰੇ ਉਹ ਵੀ ਐਕਚੁਅਲੀ 2-3 ਦਿਨ ਹੋ ਗਏ ਆ ਤੇ ਮੇਰਾ ਨਾ ਆਟੋ ਬੈਟਰੀਆਂ ਖਰਾਬ ਸੀ, ਉਹ ਉਹਨਾਂ ਦੇ ਮਾਲਕ ਹੀ ਨਹੀਂ ਪਵਾ ਕੇ ਦਿੱਤੀਆਂ, ਕੋਈ ਪ੍ਰੋਬਲਮ ਹੋ ਗਈ ਦਾ ਨਾ।
ਤੇ ਹੁਣ ਤੇ 2-3 ਦਿਨ ਹੋ ਗਏ ਬੜੀ ਪ੍ਰੋਬਲਮ ਵੀ, ਹੁਣ ਜਿਹੜਾ ਮੈਂ ਕਮਾਉਣ ਡਿਆ ਸੀ ਕਮਾਉਣਾ ਵੀ ਬੰਦ ਹੋ ਗਿਆ ਹਨਾ। ਤੇ ਫਿਰ ਹੁਣ ਇਦਾਂ ਹੀ ਮਾੜਾ ਮੋਟਾ ਮੈਨੂੰ ਦੁੱਧ ਖਰਚੇ ਤੋਂ ਵੀ ਮੈਂ ਆਵਾਜ਼ਾਰ ਹੋ ਗਿਆ ਆਪਣੇ ਤੋਂ ਵੀ ਕੀ ਕੋ ਮੰਗਾ, ਹੁਣ ਮੈਂ ਮੰਗਣਾ ਤੇ ਚਾਹੁੰਦਾ ਹੀ ਨਹੀਂ, ਮੰਗਣਾ ਆਉਂਦਾ ਤੇ ਮੈਂ ਆਟੋ ਨਾਲ ਚਲਾਉਂਦਾ ਹਨਾ। ਹਾਂ ਤੇ
ਅੱਛਾ, ਕਿੰਨੀਆਂ ਕੁ ਫਿਰ ਮੁਸ਼ਕਲਾਂ ਆਈਆਂ ਨੇ, ਕਿਵੇਂ ਤੁਹਾਡੇ ਨਾਲ ਇਹ ਹਾਦਸਾ ਹੋਇਆ, ਕਿੱਦਾਂ ਤੁਸੀਂ ਅਪਾਹਿਜ ਬਣੇ, ਥੋੜਾ ਦੱਸੋਗੇ?
ਹਾਂ ਮੈਮ, ਮੇਰਾ ਐਕਸੀਡੈਂਟ ਹੋ ਗਿਆ ਸੀ, ਮੈਂ ਗਰਾਇਆ ਫਿਲੌਰ ਦੇ ਲਾਗੇ ਗਰਾਇਆ, ਉੱਥੇ ਰਾਤ ਨੂੰ ਮੈਮ ਐਕਸੀਡੈਂਟ ਹੋਇਆ, ਕਾਰ ਨਾਲ ਐਕਸੀਡੈਂਟ ਹੋ ਗਿਆ ਜੀ। ਉਹਦੇ ਵਿੱਚ ਫਿਰ ਗੱਡੀ ਦੋਵਾਂ ਲੱਤਾਂ ਤੇ ਮੇਰੇ ਚੜ ਗਈ ਸੀ, ਮੈਂ ਡਿੱਗ ਗਿਆ ਸੀ ਕਿੱਦਾਂ ਟਕਰਾ ਕੇ ਜੋ ਵੀ, ਤੇ ਦੋਵਾਂ ਲੱਤਾਂ ਚੜ ਗਈ, ਆਹ ਲੱਤੀ ਹੱਡੀ ਉੱਥੇ ਮਿਸਿੰਗ ਹੋ ਗਈ ਤੇ ਇਹ ਤਾਂ ਫਿਰ ਕੱਟਣੀ ਪਈ ਤੇ ਆਹ ਫਿਰ ਅਜੇ ਠੀਕ ਹੀ ਵੀ ਇਹਦੇ ਨਾਲ ਜੋੜਤੀ ਮਤਲਬ ਬਸ।
ਫਿਰ ਉਸ ਤੋਂ ਬਾਅਦ ਤੁਸੀਂ ਈ ਰਿਕਸ਼ਾ ਚਲਾਉਣ ਦਾ ਹੀ ਕੰਮ ਕਰਦੇ ਹੋ?
ਹਾਂਜੀ, ਅਸੀਂ ਰੋਟੀ ਦਾ ਕੰਮ ਖੋਲ੍ਹਿਆ ਸੀ, ਇੱਕ ਰੇਹੜੀ ਲਾਈ ਸੀ।
ਅੱਛਾ ਜੀ।
ਤੇ ਵੀ ਰੋਟੀ ਇਹਦੀ ਵਧੀਆ ਖਾਣ ਵਾਲੀ, ਬਾਹਰ ਦੇਣ ਵਾਲੀ ਸੀ ਲੋਕਾਂ ਨੂੰ।
ਤੁਹਾਡੀ ਵਾਈਫ ਦੀ?
ਵਾਈਫ ਦੀ, ਹਾਂਜੀ, ਸੌਰੀ। ਤੇ ਉਹ ਇਹਨਾਂ ਨੂੰ ਅਸੀਂ ਦੋਵਾਂ ਨੇ ਉਹ ਲਾਈ, ਪਰ ਸਾਡੇ ਕੋਲ ਪਿੱਛੋਂ ਜਿਹਨੂੰ ਬੈਕਅਪ ਕਹਿ ਦਿੰਦੇ ਆ, ਸਾਡੇ ਕੋਲ ਨਹੀਂ ਸੀ ਕੁਛ ਹੈ ਨਾ, ਤੇ ਅਸੀਂ ਉਹ ਝੇਲ ਨਹੀਂ ਪਾਏ ਜ਼ਿਆਦਾ ਦੇਰ। ਫਿਰ ਮੈਂ ਉਦੋਂ ਈ ਰਿਕਸ਼ਾ ਲਿਆ ਵੀ ਈ ਰਿਕਸ਼ਾ ਸਭ ਤੋਂ ਜ਼ਰੂਰੀ ਆ, ਵੀ ਮੈਂ Handicaped ਆ, ਮੇਰਾ ਆਉਣਾ ਜਾਣਾ ਵੀ ਸੌਖਾ ਹੋ ਜੂ ਕਿਤੇ ਤੇ ਮੇਰਾ ਰੋਜ਼ਗਾਰ ਵੀ ਬਣ ਗਿਆ ਉਹ ਹਨਾ। ਤੇ ਉਹ ਫਿਰ ਮੈਂ ਈ ਰਿਕਸ਼ਾ ਚਲਾਉਣਾ ਪਿਆ ਜੀ, 6-7 ਮਹੀਨੇ ਹੋ ਗਏ ਆ।
ਮਤਲਬ ਤੁਹਾਨੂੰ ਵਧੀਆ ਰਿਸਪੌਂਸ ਨਹੀਂ ਮਿਲਿਆ ਜਦੋਂ ਤੁਸੀਂ ਛੋਟਾ ਜਿਹਾ ਆਪਣਾ ਬਿਜ਼ਨਸ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਸੀ?
ਹਾਂ, ਇਹੀ ਲਾ ਲਓ ਮੈਮ, ਨਹੀਂ ਕੋਈ ਉਹ ਕਰ ਨਹੀਂ ਪਾਏ ਉਹਨੂੰ, ਝੇਲ ਨਹੀਂ ਪਾਏ ਸੀ, ਕਹ ਲਓ ਨਹੀਂ ਕਰ ਪਾਏ।
ਅੱਛਾ, ਘਰ ਦੇ ਹਾਲਾਤ ਕਿਵੇਂ ਹੋ ਗਏ ਸੀ ਜਦੋਂ ਤੁਸੀਂ ਇੱਕਦਮ ਅਪਾਹਿਜ ਹੋ ਗਏ, ਬੈੱਡ ਤੇ ਚਲੇ ਗਏ? ਘਰ ਦਾ ਖਰਚਾ, ਘਰ ਦਾ ਮੈਨੇਜ ਕਿੱਦਾਂ ਕਰਦੇ ਸੀ? ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ?
ਨਹੀਂ ਮੈਮ, ਰਿਸ਼ਤੇਦਾਰ ਦਾ ਤੇ ਹੁਣ ਤੁਹਾਨੂੰ ਮੈਂ ਇੱਕੋ ਦੱਸਦਾ ਵੀ ਜਿੱਦਾਂ ਫਿਲਮਾਂ 'ਚ ਦੇਖਿਆ ਸੀ ਪਹਿਲਾਂ ਤੇ ਹੁਣ ਆਪਣੇ ਨਾਲ ਬੀਤ ਗਈ ਤੇ ਦੇਖ ਲਿਆ ਬਈ ਚੰਗੇ ਚੰਗੇ ਕਰਨ ਵਾਲੇ ਸੀ, ਨਹੀਂ ਕਰੇ। ਪਰ ਹਾਂ ਵੀ ਉਹਨਾਂ 'ਚ ਕੁਝ ਕਰਨ ਵਾਲੇ ਵੀ ਸੀ। ਅਸੀਂ ਹੁਣ ਜਿੰਨਾ ਸਹਾਰਾ ਮਿਲਿਆ ਸੀ ਸਾਨੂੰ ਰਿਸ਼ਤੇਦਾਰਾਂ ਨੇ ਵੀ ਇੱਕ ਆਪਣੇ ਘਰ ਰੱਖਿਆ ਹਨਾ, ਵੀ ਸਾਡਾ ਉਹ ਚਲਾਈ ਜਾਂਦੇ ਸੀ ਕਾਫੀ ਦੇਰ ਕੰਮ। ਤੇ
ਤੁਹਾਡੇ ਕੋਈ ਭੈਣ ਭਰਾ ਕੋਈ ਹੈ?
ਮੇਰੀ ਹਾਂ ਸਿਸਟਰ ਹੈਗੀ ਹੈ ਮੇਰੀ।
ਅੱਛਾ ਜੀ।
ਤੇ ਉਹ ਮੋਹਾਲੀ ਮੈਰਿਡ ਨੇ ਉਹ।
ਉਹਨਾਂ ਨੇ ਨਹੀਂ ਕਿਹਾ ਕਿ ਆਪਾਂ ਤੁਹਾਡੀ ਹੈਲਪ ਕਰ ਦਿੰਨੇ ਆ, ਤੁਸੀਂ ਹੁਣ ਆਹ ਕੰਡੀਸ਼ਨ 'ਚ ਪਹੁੰਚ ਗਏ ਹੋ, ਆਹ ਹਾਲਾਤ ਦੇਖਦੇ ਪਏ ਹੋ?
ਉਹਨਾਂ ਵੱਲੋਂ ਮੈਂ ਇਹੀ ਕਹਿ ਸਕਦਾ ਵੀ ਚਲੋ ਇੱਕ ਰਿਸ਼ਤਾ ਵੀ ਬੜਾ ਗਹਿਰਾ ਆ, ਵੀ ਲੋਕਾਂ ਨੂੰ ਪ੍ਰਭਾਵ ਕਰਨਾ ਜਾਂਦਾ, ਪਰ ਉਹਨਾਂ ਨੇ 150 ਦੀ ਕਰ ਦਿੰਦੇ ਸੀ ਤੇ ਨਾ ਵੀ ਨਹੀਂ ਕਰਦੇ ਸੀ, ਤੇ ਬਿਲਕੁਲ ਕੀਤੀ ਵੀ ਨਹੀਂ, ਐਵੇਂ ਕਹਾਂ ਕੀਤੀ ਵੀ ਨਹੀਂ ਹੈ।
ਕੀਤੀ ਵੀ ਸੋ ਜ਼ਿੰਦਗੀ ਤੋਂ ਕਦੇ ਕੋਈ ਸ਼ਿਕਵਾ ਹੋਇਆ?
ਨਹੀਂ, ਸ਼ਿਕਵਾ ਹੁਣ ਤੇ ਮੈਂ ਤੁਹਾਨੂੰ ਤੁਸੀਂ ਮੈਨੂੰ ਤਾਂ ਪੁੱਛ ਸਕਦੇ ਹੋ ਵੀ ਹੋ ਕਿਤੇ ਮੇਰੇ ਨਾਲ ਬੜਾ ਇੱਕ ਜ਼ਿੰਦਗੀ ਹਿੱਲ ਗਈ ਹੈ ਪੂਰੀ ਮੇਰੀ। ਲੱਤ ਫਿਰ ਮੈਨੂੰ ਸਕਿਨ ਦੀ ਐਲਰਜੀ ਹੋ ਗਈ, ਬਲੱਡ ਚੇਂਜ ਹੋਣ ਤੋਂ ਬਾਅਦ ਸਾਰਾ ਬਲੱਡ ਚੇਂਜ ਹੋਇਆ। ਸਕਿਨ ਦੀ ਐਲਰਜੀ ਉੱਤੋਂ ਲੱਤ ਹੋ ਗਈ ਮੇਰੀ, ਗਲਾਸ ਮੈਂ ਪਾਣੀ ਤੇ ਚੁੱਕ ਕੇ ਨਹੀਂ ਤੁਰ ਸਕਦਾ। ਉਹ ਮੇਰੀ ਵਾਈਫ, ਚਲੋ ਪ੍ਰਮਾਤਮਾ ਨੇ ਵੀ ਕਹਿ ਲਓ ਇਸ ਟਾਈਮ ਪਤਾ ਲੱਗਦਾ ਵੀ ਲੇਖ ਚੰਗੇ ਸੀਗੇ ਵੀ ਇਸ ਟਾਈਮ ਜੁੜੀ ਹੋਈ ਆ, ਨਹੀਂ ਤੇ ਲੱਤਾਂ ਵਾਲਿਆਂ ਨੂੰ ਛੱਡ ਕੇ ਚੱਲ ਜਾਂਦੀਆਂ ਜਿਹੜੀਆਂ ਨਹੀਂ ਰਹਿ ਪਾਉਂਦੀਆਂ, ਐਡਜਸਟਮੈਂਟ ਜੋ ਵੀ ਆ। ਤੇ ਮੇਰੇ ਨਾਲ ਖੜੀ ਆ ਮੇਰੇ ਨਾਲ ਬਰਾਬਰ ਤੇ ਬਾਕੀ ਮੈਂ ਆਟੋ ਚਲਾ ਕੇ ਆਪਣਾ ਗੁਜ਼ਾਰਾ ਕਰੀ ਜਾਂਦਾ ਸੀ। ਤੇ ਪਰ ਹੁਣ ਫਿਰ ਸਾਨੂੰ 200-400 ਰੁਪਏ, ਮੈਂ ਸੌਰੀ, ਉਹ ਇੰਨਾ ਕੁ ਵੀ ਨਹੀਂ ਸੀ ਸਾਡੇ ਕੋਲ, ਕੁਝ ਵੀ ਨਹੀਂ ਹੈ। 200-400 ਰੁਪਏ ਪਰਸੋਂ ਚੌਥ ਉਹਨਾਂ ਨੇ ਦਿੱਤਾ ਸਾਨੂੰ, ਉਹ ਡੇਰੇ ਧੰਨ ਧੰਨ ਸਤਿਗੁਰੂ ਵਾਲਿਆਂ ਨੇ, ਉਹਨਾਂ ਨੇ ਸਾਰਿਆਂ ਨੂੰ ਕਰਕੇ ਨਾ ਇਕੱਠਿਆਂ ਨੇ ਦੱਸੀ ਸਾਡੀ ਪ੍ਰੋਬਲਮ ਤੇ ਸਾਨੂੰ ਥੋੜਾ ਬਹੁਤਾ ਉਹਨਾਂ ਨੇ ਫਿਰ ਹੈਲਪ ਕੀਤੀ ਸਾਡੀ। ਤੇ ਬਾਕੀ ਫਿਰ ਹੁਣ ਆਟੋ ਹੀ ਲੱਭਦੇ ਫਿਰਦੇ, ਮੈਂ ਫੇਰ ਹੁਣ ਬਾਹਰੋਂ ਆਇਆ ਕਿਉਂਕਿ ਮੇਰੇ ਕੋਲ ਆਉਣ ਜਾਣ ਲਈ ਕਿਰਾਇਆ ਵੀ ਨਹੀਂ ਹੈਗਾ ਆਟੋ ਦਾ।
ਅੱਛਾ, ਤੁਸੀਂ ਆਪਣਾ ਆਟੋ ਖਰੀਦਣਾ ਚਾਹੁੰਦੇ ਹੋ ਜਾਂ ਫਿਰ ਕਿਰਾਏ ਤੇ ਲੈਣਾ ਚਾਹੁੰਦੇ ਹੋ?
ਇਸ ਟਾਈਮ ਤੇ ਹੈਸੀਅਤ ਨਹੀਂ ਖਰੀਦਣ ਦੀ, ਪਰ ਜੇ ਹਾਂ, ਜੇ ਕੋਈ ਦੋ ਚਾਰ ਜਣੇ ਮਿਲ ਕੇ, ਮੈਂ ਇੱਕ ਦਾ ਵੀ ਨਹੀਂ ਕਹਿੰਦਾ, ਹੈਲਪ ਕਰਨ ਵੀ ਮੈਨੂੰ ਦੇਖੋ ਲੋੜ ਹੈ ਇਸ ਟਾਈਮ, ਮੇਰੀ ਕਰਨੀ ਬਣਦੀ ਹੈ ਇਸ ਟਾਈਮ, ਹਨਾ। ਵੀ ਲੋਕੀ ਮੈਂ ਮੰਨਦਾ ਪਖੰਡਬਾਜ਼ੀ ਵੀ ਬਹੁਤ ਚੱਲਦਾ ਪਈ ਇਸ ਟਾਈਮ, ਪਰ ਮੈਂ ਤੇ ਪ੍ਰੋਬਲਮ 'ਚ ਮੈਨੂੰ ਇਸ ਟਾਈਮ ਪਤਾ ਮੈਂ ਹੈਗਾ, ਤੇ ਮੈਂ ਤੁਹਾਨੂੰ ਇਹੀ ਕਹਿਣਾ ਪਿਆ ਵੀ ਮੈਂ ਕੋਈ ਝੂਠ ਨਹੀਂ ਆ। ਤੇ ਜੇ ਰਲ ਕੇ ਵੀ ਦੋ ਚਾਰ ਜਣੇ ਕਰਨ, ਮੈਨੂੰ ਡਾਊਨ ਪੇਮੈਂਟ ਤੇ ਦਵਾ ਦੇ ਨਾ ਕੋਈ ਵੀ ਚਲੋ ਇੰਸਟਾਲਮੈਂਟ ਆਪੇ ਮੈਂ ਕਿਸ਼ਤ ਦਿੰਦਾ ਰਹੂੰਗਾ, ਤੇ ਇਹ ਵੀ ਬੜੀ ਵੱਡੀ ਮਦਦ ਹੋ ਜੂਗੀ ਸਭ ਤੋਂ ਵੱਡੀ, ਕਿਉਂਕਿ ਮੈਂ ਸੱਤਵਾਂ ਈ ਰਿਕਸ਼ਾ ਚੇਂਜ ਕੀਤਾ ਹੁਣ। ਕੋਈ ਨਹੀਂ ਤਰਸ ਖਾਂਦਾ ਵੀ ਇਹਦਾ ਈ ਰਿਕਸ਼ਾ ਨੂੰ ਸਹੀ ਦੇ ਦਈਏ ਜਾਂ ਇਹਨਾਂ ਕੋ ਮਾੜੀ ਨਾ ਕਰੀਏ। ਮੈਂ ਇਹ ਵੀ ਨਹੀਂ ਕਹਿੰਦਾ ਮੇਰਾ ਕਿਰਾਇਆ ਛੱਡ ਦਿਓ ਵੀ ਮੈਂ ਪਾਈ ਜਾਂ ਨਹੀਂ, ਮੈਂ ਦਊਂਗਾ ਵੀ, ਮੈਂ ਦਿੰਦਾ, ਵੱਧ ਵੀ ਦਿੰਦਾ ਰਿਹਾ ਕਈਆਂ ਨੂੰ, ਪਰ ਕਿਸੇ ਨੇ ਤਰਸ ਨਹੀਂ ਕਰਦਾ ਬਈ। ਸੱਤਵੀਂ ਗੱਡੀ, ਉਸ ਤੋਂ ਬਾਅਦ ਫੇਰ ਅੱਜ ਗੱਡੀ ਤੋਂ ਬਗੈਰ ਬੈਠਾ ਘਰ।
ਬੇਰੁਜ਼ਗਾਰ ਹੋ ਫਿਲਹਾਲ?
ਬੇਰੁਜ਼ਗਾਰ ਆ। ਹੁਣ ਮੈਂ ਆਟੋ ਲੱਭ ਰਿਹਾ ਵੀ ਜੇ ਕਿਸੇ ਤੋਂ, ਹਾਂ ਵੀ ਕਿਸੇ ਤੋਂ ਰੈਂਟ ਤੇ ਵੀ ਹੈਗਾ ਵੀ ਭਾਵੇਂ ਰੈਂਟ ਤੇ ਦਿਲਾ ਦਿਓ, ਤੇ ਮੈਨੂੰ ਇਸ ਟਾਈਮ ਲੋੜ ਹੈ ਆਟੋ ਦੀ ਬਹੁਤ। ਮੇਰਾ ਦੁੱਧ ਤੱਕ ਬੱਚੇ ਦਾ ਮੈਂ ਨਹੀਂ ਲਿਆ ਪਾ ਰਿਹਾ।
ਅਬ ਦੁਨੀਆ ਤੇ ਬਹੁਤ ਸਾਰੇ ਲੋਕ ਆਸਤਿਕ ਨੇ, ਕਈ ਨਾਸਤਿਕ ਵੀ ਨੇ, ਰੱਬ 'ਚ ਵਿਸ਼ਵਾਸ ਕਰਦੇ ਹੋ?
ਹਾਂ, ਹੁਣ ਵੇਖਣ ਵਾਲਿਆਂ ਨੇ ਕਹਿਣਾ ਪਤਾ ਨਹੀਂ ਉੱਦਾਂ ਹੀ ਕਹੀ ਜਾਂਦਾ, ਪਰ ਬਈ ਰੱਬ 'ਚ ਵਿਸ਼ਵਾਸ ਹੋਇਆ ਹੀ ਹੁਣ ਵਾ ਵੀ ਸੱਟ ਲੱਗੀ ਆ ਤੇ ਕੋਈ ਕਰਮ ਹੀ ਸੀਗੇ ਭੁਗਤਣੇ ਪੈਣੇ, ਉਹਨੇ ਜਾਣ ਵੀ ਨਹੀਂ ਦਿੱਤਾ ਤੇ ਹੋਇਆ ਵੀ ਕੁਝ ਨਹੀਂ ਗਿਆ, ਤੇ ਰੱਬ ਹੈਗਾ ਵਾ ਤੇ ਕੋਈ ਸਜ਼ਾ ਭੁਗਤਣ ਡਿਆ, ਕੋਈ ਮਾੜਾ ਚੰਗਾ ਕਰਮ ਹੋਇਆ।
ਕਿਉਂਕਿ ਸਾਡੇ ਨਾਲ ਜਦੋਂ ਕੋਈ ਮਾੜਾ ਹਾਦਸਾ ਹੁੰਦਾ ਸੀ, ਅਕਸਰ ਰੱਬ ਨੂੰ ਕੋਸਦੇ ਆ ਕਿ ਰੱਬਾ ਸਾਡੇ ਨਾਲ ਐ ਕਿਉਂ ਕਰਤਾ ਸੀ, ਤੇਰਾ ਕੀ ਵਿਗਾੜਿਆ ਸੀ। ਕਦੇ ਰੱਬ ਨੂੰ ਕੋਸਿਆ, ਰੱਬ ਨੂੰ ਸ਼ਿਕਾਇਤਾਂ ਕੀਤੀਆਂ?
ਹਾਂ, ਹਸਪੀਟਲ ਜਦੋਂ ਲੱਤ ਕੱਟੀ ਦਾ ਪਤਾ ਲੱਗਾ ਵਾ ਆਪਰੇਟ ਤੋਂ ਬਾਅਦ, ਉਸ ਟਾਈਮ ਤਾਂ ਆਉਂਦਾ ਗੁੱਸਾ, ਜਿੱਦਾਂ ਆਪਣੇ ਮਾਂ ਪਿਓ ਨੂੰ ਕਹਿ ਦਈਦਾ, ਗਾਲ ਕੱਢ ਦਈਦਾ, ਮਤਲਬ ਐਵੇਂ ਬੜਾ ਮਾੜਾ ਬੋਲ ਦਈਦਾ ਵਾ ਵੀ ਸਾਡੇ ਨਾਲ ਦੱਸ ਵੀ ਮੈਂ ਕੀ ਕੀਤਾ ਕਿਸੇ ਦਾ ਮਾੜਾ, ਹਨਾ। ਤੇ ਬਸ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਫਿਰ ਸਿਖਾ ਵੀ ਹਿੰਮਤ ਵੀ ਉਹੀ ਦੇ ਦਿੰਦਾ ਵੀ ਹੋ ਗਿਆ ਸੀ ਮੈਂ ਸਹੀ ਜਲਦੀ। ਮੇਰੇ ਦਿਮਾਗ ਨੂੰ ਸਮਝਾ ਲਿਆ ਸੀ ਮੈਂ ਆਪਣਾ ਵੀ ਹੈਲਪ ਵਾਲਾ ਕੋਈ ਹੈ ਨਹੀਂ ਸੀ, ਤੇ ਵੀ ਇੱਕ ਤਰ੍ਹਾਂ ਕੂੜਾ ਹੀ ਚੱਕਿਆ ਰੋਡ ਤੋਂ ਜੀ ਵੀ ਹਸਪੀਟਲ ਜਿਹੜਾ ਲੈ ਆਇਆ ਮੈਨੂੰ, ਹਨਾ। ਵੀ ਤੇ ਇਹ ਵੀ ਜਿਹੜਾ ਲੈ ਆਇਆ ਇੰਨੇ ਬੜਾ ਮੈਨੂੰ ਕਿਸੇ ਨੇ ਦਾਖਲ ਕਰਾਤਾ ਲਿਆ ਕੇ, ਉਹ ਵੀ ਬਹੁਤ ਸੀ, ਪਰ ਉਦੋਂ ਪਤਾ ਲੱਗ ਗਿਆ ਸੀ ਵੀ ਕਿਸੇ ਵੱਲੋਂ ਹੈਲਪ ਨਹੀਂ ਕੋਈ ਹੋਣੀ ਤੇ ਆਪ ਹੀ ਖੜਾਉਣਾ ਪੈਣਾ ਵਾ। ਭੀਖ ਮੰਗਣ ਨਾਲੋਂ ਚੰਗਾ ਵਾ ਜਿਹੜੀ ਹਿੰਮਤ ਰੱਖੀਏ। ਤੇ ਮੈਂ ਆਪਣੀ ਵਾਈਫ ਨੂੰ ਵੀ ਸਮਝਾਇਆ ਤੇ ਉਹੀ ਦੋਵੇਂ ਲੱਗੇ ਆ ਮਾੜਾ ਮੋਟਾ ਕਰਨ ਦੇ।
ਜੀ, ਤੁਹਾਨੂੰ ਸਪੋਰਟ ਕਰਦੇ ਨੇ, ਵਾਈਫ ਸਪੋਰਟਿਵ ਨੇ ਤੁਹਾਡੇ?
ਬਹੁਤ, ਉਹੀ ਹੈ ਸਹਾਰਾ ਹੀ ਉਹ ਬਸ।
ਕਹਿੰਦੇ ਜ਼ਿੰਦਗੀ ਦੇ ਵਿੱਚ ਜੀਵਨ ਸਾਥੀ ਦੀ ਨਾ ਬਹੁਤ ਵੱਡੀ ਅਹਿਮੀਅਤ ਹੁੰਦੀ ਆ ਔਰ ਉਹ ਪਤਾ ਉਦੋਂ ਲੱਗਦੀ ਆ ਜਦੋਂ ਇੱਕ ਪਾਰਟਨਰ ਮੁਸੀਬਤ 'ਚ ਹੁੰਦਾ। ਤੁਹਾਨੂੰ ਹੁਣ ਮਹਿਸੂਸ ਹੋਈ ਹੈ, ਫਿਰ ਪਹਿਲਾਂ ਮਹਿਸੂਸ ਹੋ ਗਈ?
ਹਾਂ, ਮੈਨੂੰ ਵੀ ਪਹਿਲਾਂ ਇਦਾਂ ਹੀ ਲੱਗਦਾ ਸੀ, ਜਿੱਦਾਂ ਆਪਾਂ ਹੁਣ ਤੁਸੀਂ ਕਹਿ ਤਾ ਵੀ ਕਹਿੰਦੇ ਆ, ਮੈਨੂੰ ਵੀ ਉਦੋਂ ਕਹਿੰਦੇ ਹੀ ਲੱਗਦਾ ਹੁੰਦਾ ਸੀ, ਪਰ ਹੁਣ ਪਤਾ ਲੱਗਾ ਵਾ ਬਈ ਸੱਚ ਇਹ ਗੱਲਾਂ ਹੁੰਦਾ ਵਾ। ਇਸ ਰੱਬ ਨੇ ਬੜੀ ਵਧੀਆ ਚੀਜ਼ ਬਣਾਈ ਹੈ ਇੱਕ, ਠੀਕ ਹੈ ਨਾ, ਤੁਹਾਡੀ ਮਾਂ ਤੋਂ ਬਾਅਦ ਤੁਹਾਡੀ ਵਾਈਫ ਨੂੰ ਤੁਹਾਡਾ ਸਾਰਾ ਦੇਖ ਰੇਖ ਕਰਦੀ ਹੈ ਤੇ ਉਹ ਕਰਨ ਵਾਲੀਆਂ ਕਰਦੀਆਂ ਬਈ। ਤਪੱਸਿਆ, ਸਤੀ, ਇਹ ਉਹ ਸੱਚ ਨੇ ਗੱਲਾਂ ਦੇਖੀਆਂ ਲੋਕ।
ਅੱਛਾ, ਸਾਡੇ ਚੈਨਲ ਦੇ ਜ਼ਰੀਏ ਜਿਹੜੇ ਵੀ ਦਰਸ਼ਕ ਤੁਹਾਡੀ ਵੀਡੀਓ ਦੇਖਦੇ ਆ, ਤੁਹਾਡੀ ਹੈਲਪ ਕਰਨਾ ਚਾਹੁੰਦੇ ਆ, ਤੁਸੀਂ ਆਪਣਾ ਇੱਕ ਕੰਟੈਕਟ ਨੰਬਰ ਉਹਨਾਂ ਨੂੰ ਸ਼ੇਅਰ ਕਰ ਸਕਦੇ ਹੋ?
ਹਾਂਜੀ, ਬਿਲਕੁਲ ਮੈਮ। 7341106680, 7341106680।
ਜੀ, ਸੋ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ। ਸੋ ਮੁਸ਼ਕਲਾਂ ਦਾ ਸਾਹਮਣਾ ਕਦੋਂ ਕਰਨਾ ਪੈ ਜਾਵੇ, ਇਹ ਸਾਨੂੰ ਵੀ ਨਹੀਂ ਪਤਾ ਲੱਗਦਾ। ਸੋ ਅਜਿਹੇ ਸ਼ਖਸ ਦੇ ਨਾਲ ਅਸੀਂ ਤੁਹਾਨੂੰ ਮਿਲਾਇਆ ਸੀ। ਤੁਸੀਂ ਇਹ ਦੇਖੋ ਕਿ ਹਿੰਮਤ ਦੇਖੋ, ਹੌਸਲਾ ਦੇਖੋ। ਬੇਸਿਕਲੀ ਅਸੀਂ ਜਦੋਂ ਵੀ ਰੋਡ ਕ੍ਰਾਸ ਕਰਦੇ ਹਾਂ ਜਾਂ ਫਿਰ ਰੇਲਵੇ ਫਾਟਕ ਤੇ ਮਿਲਦੇ ਹਾਂ, ਇਸ ਤਰ੍ਹਾਂ ਦੇ ਅਪਾਹਜ ਲੋਕ ਅਕਸਰ ਸਾਨੂੰ ਭੀਖ ਮੰਗਦੇ ਦਿਖਦੇ ਨੇ, ਅਕਸਰ ਹੀ ਦੇਖਦੇ ਰਹਿੰਦੇ ਹਾਂ ਅਸੀਂ। ਔਰ ਇਹ ਸ਼ਖਸ ਨੇ ਜਿਹੜੇ ਅਪਾਹਜ ਹੋਣ ਦੇ ਬਾਵਜੂਦ, Handicaped ਹੋਣ ਦੇ ਬਾਵਜੂਦ ਮਿਹਨਤ ਕਰਨਾ ਚਾਹੁੰਦੇ ਨੇ ਔਰ ਜੇ ਮਿਹਨਤ ਕਰਨ ਦਾ ਜ਼ਰੀਆ ਮਿਲ ਜਾਵੇ, ਫਿਰ ਕਹਿ ਸਕਦੇ ਆ ਕਿ ਸ਼ਾਇਦ ਇਹਨਾਂ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਨੇ, ਉਹਨਾਂ ਤੇ ਪਾਣੀ ਨਹੀਂ ਫਿਰੂਗਾ। ਸੋ ਇਹਨਾਂ ਨੇ ਆਪਣਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕੀਤਾ ਹੈ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਵੀਰ ਦੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਹੋ ਸਕੇ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਮੈਂ ਤੁਹਾਨੂੰ ਮਿਲਦੀ ਰਵਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।